ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਅੱਜ ਫੇਰ ਤੇ ਕੁੱਕੜਾਂ ਤੇ ਆ ਗਏ ਆ। ਇੱਧਰ ਆਪਣੇ ਫਾਰਮ, ਉਹ ਦੋ ਥੱਲੇ ਉੱਧਰ। ਹੁਣ ਮਾਰਨ ਚੱਲੇ ਆਪਾਂ ਗੇੜਾ ਤੇ ਆਪਾਂ ਖਿਲਾਰਨਾ ਪਾਲੀਆ, ਇਹਨੂੰ ਕਹਿੰਦੇ ਪੰਜਾਬੀ ਚ ਪਰਾਲੀ ਕੁੱਕੜਾਂ ਥੱਲੇ। ਉਹ ਤੁਹਾਨੂੰ ਦਿਖਾਉਂਦੇ ਆ ਜਾ ਕੇ। ਟਰੈਕਟਰ ਰੈਡੀ ਆ ਆਪਣਾ। ਇੱਥੇ ਜਾਣਾ ਥੋੜ੍ਹਾ ਕਿਲੋਮੀਟਰ ਦੂਰ ਆ, ਉੱਥੇ ਗੇੜਾ, ਤਿੰਨ ਸ਼ੈੱਡਾਂ ਉੱਥੇ ਹੋਰ, ਉੱਥੇ ਗੇੜਾ ਗੂੜਾ ਮਾਰਨਾ। ਤੁਰਦੇ 2 ਮਿੰਟ ਤੁਹਾਨੂੰ ਦਿਖਾਉਂਦੇ ਆ ਫਿਰ। ਲੈ ਵੀ ਤੁਰ ਪਏ ਆਪਾਂ। ਲੈ ਮਿੱਤਰੋ, ਪਹੁੰਚ ਗਏ ਆਪਾਂ। ਆਹ ਆਪਣਾ ਫਾਰਮ ਇੱਕ ਇੱਧਰ, ਇੱਕ ਉੱਧਰ ਸ਼ੈੱਡ ਆ। ਚੱਲਦੇ ਅੰਦਰ। ਬਾਹਰ ਤਾਂ ਟੈਂਪਰੇਚਰ ਹੈਗਾ 2-3, ਅੰਦਰ ਜਿਹੜਾ ਕੁੱਕੜ ਸਾਡੀ ਹੀਟ ਉਹ ਹੈਗਾ 25 ਡਿਗਰੀ। ਆਹ ਕੋਟ ਕੂਟ ਸਾਰਾ ਖੋਲ ਕੇ ਅੰਦਰ ਟੋਪੀ ਲੈ ਜਾਣੀ ਫਿਰ, ਅੰਦਰ ਬਹੁਤ ਗਰਮੀ ਹੁੰਦੀ ਆ। ਆਹ ਖੋਲ੍ਹਦੇ ਆਪਾਂ ਲੌਕ। ਕਰਤਾ ਬੰਦ, ਚੱਕ ਲਈ ਬਾਲਟੀ। ਇੱਧਰ ਸਾਰਾ ਸਿਸਟਮ ਹੀਟਾਂ ਹੂਟਾਂ ਦਾ ਉੱਥੇ ਕੀ ਖੁਰਾਕ ਦਾ ਕਿੱਦਾਂ ਪਾਣੀ ਪੂਣੀ। ਚੱਲਦੇ ਅੰਦਰ। ਆ ਪਹੁੰਚ ਗਏ ਅੰਦਰ ਆਪਾਂ ਵੀ। ਉਹ ਰੋਲ ਦੀਂਹਦਾ ਹੁਣ, ਉਹ 'ਚ ਆਪਾਂ ਕੱਢਣੀ ਪਰਾਲੀ, ਪਾਲੀਆ ਸੁੱਟਣਾ ਥੱਲੇ। ਥੱਲੇ ਗਿੱਲਾ ਹੋ ਜਾਂਦਾ ਥੱਲੇ ਰੋਜ਼, ਥੋੜ੍ਹਾ ਥੋੜ੍ਹਾ ਕਰਕੇ ਸਿੱਟਣਾ ਹੁੰਦਾ, ਤੁਹਾਨੂੰ ਦਿਖਾਉਂਦੇ ਉਹ ਵੀ। ਲੈ ਵੀ ਮਾਰਨ ਲੱਗਾ ਗੇੜਾ, ਜਿਹੜੇ ਮਰੇ ਕੁੱਕੜ ਉਹ ਚੱਕ ਲੈਣੇ ਆ, ਉਹ ਬਾਲਟੀ ਸਿੱਟਣੇ ਉੱਧਰ। ਉੱਧਰ ਉਹ ਮਾਮਾ, ਉਹ ਪਿਆ ਰੋਲ ਜਿਹਾ, ਇਹ ਫਿਰ ਬਾਲਟੀ ਚੱਕਣੀ ਆ। ਬਾਕੀ ਤੇ ਦਿਖਾਉਂਦੇ ਹੋਰ ਸਾਰਾ ਆਲੇ ਦੁਆਲੇ ਕੀ ਕੀ ਹੁੰਦਾ ਆ। ਇੱਧਰ ਆਪਣੇ ਖਿਆਲ ਰੱਖਣਾ ਮੈਂ ਥੱਲੇ ਨਾ ਆ ਜਾਵੇ। ਆਹ ਰੋਲ ਆਪਣਾ। ਆਹ ਰੋਲ ਇਹ 'ਚੋਂ ਕੱਢਣਾ ਪਰਾਲੀ ਦਾ, ਫੜ ਕੇ ਇਹਨੂੰ ਬੁੱਕਲੇ ਭਰ ਕੇ ਸਾਰਾ ਇਹਨਾਂ ਵਿੱਚ ਹੌਲੀ ਹੌਲੀ ਖਿਲਾਰਨਾ ਸਾਰਾ ਆਲੇ ਦੁਆਲੇ। ਇੱਥੇ ਆ ਪਾਣੀ ਪੂਣੀ ਥੋੜ੍ਹਾ ਜਿਹਾ ਨਾਲ ਨਾਲ ਤੇ ਸੁੱਕਾ ਰਵੇ, ਨਹੀਂ ਤਾਂ ਗਿੱਲਾ ਹੋ ਜਾਂਦਾ ਰੋਜ਼। ਥੋੜ੍ਹਾ ਥੋੜ੍ਹਾ ਖਿਲਾਰਨਾ ਪੈਂਦਾ। ਹੁਣ ਥੋੜ੍ਹੇ ਬੁੱਕਲੇ ਭਰਨੀ, ਇਹ 'ਚ ਸੁੱਟਣਾ। ਇਹ ਵੀ ਦੂਜੀ ਸ਼ੈੱਡ, ਇਹ ਲੰਮੀ ਹੈ ਥੋੜ੍ਹੀ, ਇਹ ਵੀ ਦੇਖਣਾ ਕੁੱਕੜ ਕੁੱਕੜ। ਇਹ ਬਾਹਲੀ ਲੰਬੀ ਆ, ਉਹ ਦੂਰ ਤੱਕ ਆ। ਟਾਈਮ ਲੱਗ ਜਾਂਦਾ ਇੱਥੇ ਗੇੜਾ ਗੂੜਾ ਮਾਰਨ ਚ। ਬਾਕੀ ਮਾਰ ਕੇ ਤੁਹਾਨੂੰ ਅਗਲੇ ਗੇੜਾ ਇੱਥੇ।
ਲੋ, ਮੇਰੇ ਤਿੰਨਾਂ ਸ਼ੈੱਡਾਂ 'ਚ ਗੇੜਾ ਵੱਜ ਗਿਆ ਆ। ਹੁਣ ਸਾਡੀਆਂ ਚਾਰ ਸ਼ੈੱਡਾਂ ਰਹਿੰਦੀਆਂ ਆ। ਆਹ ਪਾ ਲਿਆ, ਪਾ ਲਿਆ ਇੱਧਰ। ਤੇ ਹੁਣ ਚੱਲਦੇ ਆ ਚੌਥੀ ਸ਼ੈੱਡਾਂ ਵੱਲ। ਹੁਣ ਹੱਥ ਮੂੰਹ ਧੋ ਕੇ ਮਾੜਾ ਪਾਣੀ ਪੂਣੀ ਪੀ ਕੇ ਚੱਲਦੇ ਆ। ਬਾਕੀ ਗੇੜਾ ਸਾਰਾ ਵੱਜ ਗਿਆ ਆ। ਹਜੇ ਬਾਲਟੀਆਂ ਧੋਣੀਆਂ ਆ। ਇਹ ਅੱਜ ਮੀਂਹ ਥੋੜ੍ਹਾ ਦੱਸਿਆ, ਬੱਦਲ ਜਿਹਾ। ਕੱਲ੍ਹ ਨੂੰ ਦੇਖਾਂਗੇ, ਧੋਵਾਂਗੇ ਇਹਨਾਂ ਨੂੰ। ਬਾਕੀ ਮਿਲਦੇ ਉੱਧਰ ਜਾ ਕੇ। ਲੈ ਵੀ ਤਿੰਨਾਂ ਸ਼ੈੱਡਾਂ ਵਾਲਾ ਗੇੜਾ ਵੱਜ ਗਿਆ ਆ। ਆ ਪਾ ਲਿਆ ਕੋਟ ਹੁਣ ਇੱਧਰ ਨੂੰ ਟਰੈਕਟਰ ਤੇ ਹਵਾ ਲੱਗਦੀ, ਠੰਡ ਲੱਗਦੀ ਵੀ। ਇੱਧਰ ਵੱਜ ਗਿਆ ਤਿੰਨਾਂ ਗੇੜਾਂ 'ਚ। ਲੌਕ ਲੂਕ ਲਾ ਲਿਆ। ਟਰੈਕਟਰ ਖੜ੍ਹਾ ਆਪਣਾ, ਹੁਣ ਚੱਲਦੇ ਉੱਧਰ ਨੂੰ, 2 ਕਿਲੋਮੀਟਰ ਦੂਰ ਆਪਣਾ ਦੂਜੀ ਸ਼ੈੱਡਾਂ। ਮਿਲਦੇ ਉੱਥੇ ਜਾ ਕੇ। ਉੱਥੇ ਘੰਟਾ ਡੇਢ ਘੰਟੇ, 2-3 ਘੰਟੇ ਲੱਗਣੇ ਹਜੇ। ਇੱਥੇ ਘੰਟਾ ਡੇਢ ਘੰਟਾ ਲੱਗ ਜਾਂਦਾ ਖਿਲਾਰ ਸਾਰਿਆਂ ਨੂੰ। ਮਿਲਦੇ ਉੱਧਰ ਜਾ ਕੇ। ਪਹੁੰਚ ਗਏ ਆਪਾਂ ਆਪਣੇ ਮੇਨ ਫਾਰਮਾਂ। ਚਾਰ ਤੇ ਰਹਿ ਗਏ ਗੇੜੇ ਮਾਰਨ ਨੂੰ। ਇੱਕ ਆਹ, ਇੱਕ ਆਹ, ਉਹ ਦੋ ਥੱਲੇ ਉੱਧਰ। ਇਹ ਮਾਰ ਕੇ ਆਪਾਂ ਟਾਈਮ। ਹਾਂਜੀ ਮਿੱਤਰੋ, ਵੱਜ ਗਿਆ ਸਾਰੇ ਪਾਸੇ ਗੇੜਾ। ਮੂੰਹ ਸਿਰ ਦੇਖ ਸਕਦੇ ਹੋ, ਲਿਬੜਿਆ ਪਿਆ ਪੂਰਾ। ਕੁੱਕੜ ਸੱਟ ਕੇ, ਮੂੰਹ ਹੱਥ ਧੋ ਕੇ ਚੱਲਦੇ ਆ ਘਰ ਨੂੰ। ਰੋਟੀ ਪਾਣੀ ਖਾ ਕੇ ਫਿਰ ਦੇਖਦੇ ਆ ਕਿ ਕੀ ਕਰਨਾ। ਆਹ ਪਈਆਂ ਬਾਲਟੀਆਂ ਵੀ ਬੋਰੇ 'ਚ ਪਾ ਕੇ ਰੱਖਣੀਆਂ ਕਿਤੇ ਅੰਦਰ। ਬਾਕੀ ਮੌਸਮ ਅੱਜ ਮੀਂਹ ਵਾਲਾ ਹੋਇਆ, ਕਾਫੀ ਬੱਦਲ ਜਿਹਾ ਹੋਇਆ, ਲੱਗਦਾ ਨਹੀਂ ਸ਼ਾਮ ਨੂੰ ਆਊਗਾ ਸ਼ਾਇਦ। ਕੱਲ੍ਹ ਨੂੰ ਸ਼ਨੀਵਾਰ ਅੱਧਾ ਦਿਨ ਇਕੱਲਾ ਗੇੜਾ ਮਾਰਨਾ ਕੱਲ੍ਹ ਨੂੰ। ਬਾਕੀ ਦੇਖਦੇ ਸਾਈਡ ਤੇ ਹੋਰ। ਲੋ ਵੀ ਮਿੱਤਰੋ, ਗੇੜਾ ਸਾਰੇ ਫਾਰਮ ਵੱਜ ਗਿਆ ਆ। ਕੱਪੜੇ ਚੇਂਜ ਕਰ ਲਏ ਆਪਾਂ, ਹੁਣ ਚੱਲੇ ਆ ਘਰ ਨੂੰ। ਰੋਟੀ ਪਾਣੀ ਖਾ ਕੇ 1-2 ਵਜੇ ਫੇਰ ਲੱਗਦੇ ਆ। ਤਾਂ ਰੋਟੀ ਰੂਟੀ ਖਾਈਏ ਜਦ ਤੱਕ ਜਾ ਕੇ। ਸਵੇਰ ਦੇ ਵੱਜ ਗਏ ਨੇ 12, 12, 12:30। ਹੁਣ ਜਾਵਾਂ ਖਾਵਾਂ ਰੋਟੀ ਪਾਣੀ, ਫੇਰ ਕੱਪੜੇ ਚੇਂਜ ਕਰਨੇ ਪੈਣੇ ਆ। ਇੱਕ ਤਾਂ ਠੰਡ 'ਚ ਕੱਪੜੇ ਚੇਂਜ ਕਰਨਾ ਬੜਾ ਔਖਾ ਹੋ ਜਾਂਦਾ, ਇੱਕ ਤਾਂ ਇੱਕ ਚੜ੍ਹਾਈ ਆ ਬਹੁਤ, ਕੱਪੜੇ ਬਦਲਣ ਨੂੰ ਉਹ ਥੱਲੇ ਜਾਣਾ ਪੈਂਦਾ, ਟਾਈਮ ਲੱਗ ਜਾਂਦਾ ਕਾਫੀ।
ਓਹੋ, ਸਾਹ ਚੜ੍ਹ ਜਾਂਦਾ। ਬਾਕੀ ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ, ਫਿਰ ਦੱਸਦੇ ਹੋਰ ਕੀ ਕੰਮ ਕਰਨਾ। ਚੱਲ ਮਿਲਦੇ ਆ। ਲਓ ਮਿੱਤਰ, ਪਹੁੰਚ ਗਏ ਆਪਾਂ ਘਰੇ। ਰੋਟੀ ਪਾਣੀ ਤਿਆਰੀ ਹੋ ਗਈ, ਦਾਲ ਗਰਮ ਆ, ਚਿੱਟੇ ਛੋਲੇ। ਰੋਟੀ ਖਾਂਦੇ ਆ, ਫਿਰ ਜਾਂਦੇ ਕੰਮ ਤੇ। ਰੋਟੀ ਪਾਣੀ ਖਾ ਲਈ ਮਿੱਤਰੋ, ਹੁਣ ਚੱਲਦੇ ਦੁਬਾਰਾ ਫੇਰ ਕੰਮ ਤੇ। ਸਤਿ ਸ਼੍ਰੀ ਅਕਾਲ ਮਿੱਤਰੋ, ਆਪਾਂ ਇਸ ਕੰਮ ਤੇ ਤੇ ਕੱਪੜੇ ਕਰ ਲਏ ਚੇਂਜ ਦੁਬਾਰਾ ਫੇਰ। ਤੇ ਹੋਰ ਫਾਰਮ ਤੇ ਆਏ ਆ ਨਾਲ, ਜਿੱਥੇ ਮਾਲਕ ਦਾ ਉਹੀ ਫਾਰਮ ਆ। ਇੱਥੇ ਪਾਣੀ ਸੀ ਦਵਾਈ, ਦਵਾਈ ਆਪਾਂ ਅੰਦਰ ਪਾਤੀ ਆ। ਆਹ ਜਿਹੜਾ ਬਬਲ ਜੀ ਦੇ ਪਾਈ ਹੋਣੀ ਸੀ, ਵੀਡੀਓ ਬਣਾਉਣਾ ਚੇਤੇ ਭੁੱਲ ਗਿਆ। ਇਹ ਦਵਾਈ ਪਾਣੀ ਸੀ, ਆਪਾਂ ਦੋ ਸ਼ੈੱਡਾਂ 'ਚ ਪਾਤੀ ਆ। ਉਹ ਇੱਧਰ ਧੋ ਹੁੰਦਾ, ਬਾਕੀ ਇੱਧਰ ਮਕੈਨਿਕ ਆਇਆ ਸਹੀ ਸੀ ਕਰਨ। ਬਾਕੀ ਹੋਰ ਦੇਖਦੇ ਆ ਕੀ ਆ, ਤੇ ਮਿਲਦੇ ਆ ਤੁਹਾਨੂੰ ਜੇ ਹੋਰ ਕੰਮ ਦੱਸਾਂਗੇ, ਦਿਖਾਵਾਂਗੇ ਕੀ ਹੁੰਦਾ। ਓਕੇ ਜੀ। ਬਾਕੀ ਦੋ ਫਾਰਮ ਧੋ ਹੋ ਗਏ ਨੇ, ਬਾਕੀ ਆਹ ਇੱਕ ਸ਼ੈੱਡ ਧੋ ਹੁੰਦੀ ਅੰਦਰ। ਆਹ ਲੱਗੇ ਨੇ ਚਾਚਾ ਆਪਣੇ, ਦੇਖੀ ਸਾਫ਼ ਸੂਫ ਕਰਦੇ ਆ। ਬਾਅਦ ਚ ਪਾਣੀ ਪੂਣੀ ਕੱਢਣਾ। ਹੋਰ ਥੋੜ੍ਹਾ ਜਿਹਾ ਕੰਮ ਆ ਇੱਧਰ, ਆਹ ਸ਼ੈੱਡ ਆ, ਇੱਧਰ ਵੀ ਲੱਗਾ ਮਕੈਨਿਕ ਤੇ ਗੋਹਾ ਗੂਹਾ ਇਹ ਚੱਕਣ ਵਾਲਾ ਹੈ ਅਜੇ। ਔਰ ਇੱਧਰ ਕਰਨ ਕੁਰਨ ਵਾਲਾ, ਇੱਧਰ ਸ਼ੈੱਡ ਸ਼ੈੱਡ ਡਿੱਗੇ ਪਈਆਂ। ਹੋਰ ਕਰਦੇ ਦਿਖਾਣੇ ਅੱਗੇ ਹੋਰ ਕੀ ਹੁੰਦਾ, ਤਦ ਤੱਕ ਲਈ ਵੇਟ ਕਰੋ। ਇਹ ਚੱਕਣੀਆਂ ਵੀ ਉੱਪਰ ਨੂੰ ਪਾਣੀ ਵਾਲੀਆਂ। ਦੋਰੀ ਵਿੱਚ ਹੁਣ ਪਾਣੀ ਕੱਢਣਾ ਟੁੱਡ ਕਰਕੇ ਧੋ ਹੋ ਗਏ ਸਾਰੇ ਹੁਣ ਅੰਦਰ। ਇਹ ਧੋ ਹੁੰਦਾ ਆ, ਸਾਰਾ ਪਾਣੀ ਕੱਢਣਾ ਬਾਅਦ ਚੋਂ, ਫੇਰ ਕਰਦੇ ਕੰਮ। ਇੱਕ ਸ਼ੈੱਡ ਤੇ ਹੋ ਗਈ ਸਾਰੀ। ਹੁਣ ਪਾਉਣ ਲੱਗੇ ਆਪਾਂ ਦਵਾਈ, ਹਲਕਾ ਹਲਕਾ ਜਿਹਾ ਛਿੱਟਾ ਦੇਣਾ ਦਾ, ਹਾਂ, ਮੱਗਾ ਭਰ ਕੇ ਸੁੱਟਣਾ ਡਾਈ ਵਾਲੇ ਸਾਰੇ ਕੰਧਾਂ ਤੇ ਗੱਭੇ। ਇਹ ਸੱਟ ਕੇ ਫਿਰ ਉਹ ਬੜੀ ਸ਼ੈੱਡ ਵੀ ਧੋਣੇ।
ਲੈ ਤਾਂ ਦਵਾਈ ਸਾਰੀ ਪੈ ਗਈ ਆਪਣੇ ਅੰਦਰ, ਲੌਕ ਲਾਤੇ ਆਪਾਂ, ਹੁਣ ਕਰ ਲਿਆ ਵਿਹਲਾ। ਹੁਣ ਬਸ ਤਿਆਰੀ ਜਾਣ ਦੀ, ਹੋਰ ਥੋੜ੍ਹਾ ਤਾਂ ਕੰਮ ਹੋਣਾ ਤੇ ਚੱਲਦੇ ਹਾਂ। ਬਾਕੀ ਹੱਥ ਪੈਰ ਧੋਨੇ, ਮਾੜਾ ਮੋਟਾ ਮੂੰਹ ਧੋਨੇ, ਪਾਣੀ ਪੂਣੀ ਪੀਣੇ, ਚੱਲਦੇ ਆ ਅਸੀਂ। ਮੌਸਮ ਅੱਜ ਬਹੁਤ ਵਧੀਆ ਹੋਇਆ ਆ, ਬੱਦਲਬਾਰੀ ਹੋ ਰਹੀ ਹੈ, ਹਲਕਾ ਹਲਕਾ ਮੀਂਹ ਲੱਗਾ ਮਾੜਾ ਮਾੜਾ ਤੇ ਠੰਡ ਆ ਥੋੜ੍ਹੀ ਘੱਟ ਮੀਂਹ ਕਰਕੇ, ਨਹੀਂ ਤਾਂ ਠੰਡ ਬਹੁਤ ਹੁੰਦੀ ਆ। ਕਮੀਜ਼ ਜਿਹੀ ਪਾਈ ਇਕੱਲੀ ਪਾਣੀ ਹੁੰਦੀ, ਨਹੀਂ ਤਾਂ ਹੱਥ ਪੈਰ ਬਹੁਤ ਠਰਦੇ ਆ। ਮੀਂਹ ਕਰਕੇ ਅੱਜ ਥੋੜ੍ਹਾ ਮੌਸਮ ਸਹੀ ਹੈ, ਐਨ ਹਰਿਆਲੀ ਹਰਿਆਲੀ ਹੋਈ ਪਈ ਆ। ਅੱਜ ਮੌਸਮ ਬੜਾ ਵਧੀਆ। ਸਵੇਰ ਨੂੰ ਤਾਂ ਕੋਰਾ ਕਾਫੀ ਪਿਆ ਹੁੰਦਾ ਹੈ ਤੇ ਕੱਪੜੇ ਪਾਉਣੇ ਔਖੇ ਹੁੰਦੇ, ਜਾਣਾ ਔਖਾ ਹੋ ਜਾਂਦਾ। ਮੀਂਹ ਕਰਕੇ ਅੱਜ ਥੋੜ੍ਹਾ ਮੌਸਮ ਸਹੀ ਸੀਗਾ। ਉਹ ਬਸ ਕੰਮ ਮੁੱਕ ਚੱਲਾ, ਮਿਸਤਰੀ ਲੱਗਾ ਅੰਦਰ, ਉਹ 10-15 ਮਿੰਟ ਮੁੱਕ ਜਾਣਾ ਆ ਤੇ ਚੱਲਦੇ ਹਾਂ ਤੁਹਾਨੂੰ ਉੱਧਰ। ਲੈ ਮਿੱਤਰੋ, ਕੰਮ ਤੋਂ ਆ ਗਏ ਸੀ ਆਪਾਂ। ਹੁਣ ਥੋੜ੍ਹਾ ਜਿਹਾ ਸ਼ਾਪਿੰਗ ਲੱਗੇ, ਕੋਕ ਲੈ ਕੇ ਆਂਦੇ, ਚਿਪਸ। ਕੰਮ ਮੁੱਕ ਗਿਆ ਸੀਗਾ, ਚੱਲਦੇ ਆ ਘਰ ਨੂੰ। ਵਲੌਗ ਵਧੀਆ ਲੱਗਾ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ ਵੀਡੀਓ ਨੂੰ। ਮਿਲਦੇ ਆ ਕੱਲ੍ਹ ਨੂੰ।